ਮੈਂ ਮੇਰਾ ਹਸਬੈਂਡ ਵੀ ਬਹੁਤ ਨਾਈਸ ਆ ਅਤੇ ਬੜੇ ਜ਼ਿਆਦਾ ਲਾਈਫ 'ਚ ਮਤਲਬ ਮੇਰੇ ਹਸਬੈਂਡ ਦੇ ਰਿਲੇਟਡ ਕੁਛ ਨਹੀਂ ਆ, ਮੈਂ ਮੇਰੇ ਹਸਬੈਂਡ ਨਾਲ ਬਹੁਤ ਖੁਸ਼
ਫਾਈਨਲੀ ਹੁਣ deep sardarni ਨੇ ਲਾਈਵ ਆ ਕੇ ਰਿਪਲਾਈ ਦਿੱਤੇ। deep sardarni ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਲੋਕ ਬਹੁਤ ਜ਼ਿਆਦਾ ਕੁਐਸਚਨ ਕਰਦੇ ਨੇ ਕਿ ਤੁਸੀਂ ਆਸਟ੍ਰੇਲੀਆ ਕਿਉਂ ਨਹੀਂ ਗਏ, ਤੁਹਾਡੇ ਤੇ ਤੁਹਾਡੇ ਹਸਬੈਂਡ ਦੇ ਵਿੱਚ ਆਖਿਰ ਚੱਲ ਕੀ ਰਿਹਾ ਏ। deep sardarni ਨੇ ਕਿਹਾ ਕਿ ਮੈਂ ਇਸ ਕੁਐਸਚਨ ਤੋਂ ਬਹੁਤ ਪਰੇਸ਼ਾਨ ਆ ਚੁੱਕੀ ਹਾਂ ਅਤੇ ਫਾਈਨਲੀ ਮੈਂ ਇਸ ਸਭ ਦਾ ਜਵਾਬ ਦੇਣ ਜਾ ਰਹੀ ਹਾਂ। ਲਾਈਵ ਦੇ ਵਿੱਚ ਉਸ ਵੱਲੋਂ ਦੱਸਿਆ ਗਿਆ ਕਿ ਉਹ ਬਹੁਤ ਖੁਸ਼ ਹੈ ਅਤੇ ਉਸ ਦੇ ਹਸਬੈਂਡ ਉਸ ਦੀ ਬਹੁਤ ਕੇਅਰ ਕਰਦੇ ਨੇ ਅਤੇ ਨਾਲ ਦੀ ਨਾਲ ਉਸਨੇ ਕਿਹਾ ਕਿ ਮੈਂ ਬਹੁਤ ਜਲਦ ਤੁਹਾਨੂੰ ਦੱਸਾਂਗੀ ਕਿ ਆਖਿਰ ਅਜਿਹਾ ਕੀ ਹੋਇਆ ਕਿ ਮੈਂ ਹੁਣ ਆਸਟ੍ਰੇਲੀਆ ਨਹੀਂ ਜਾ ਰਹੀ। deep sardarni ਦੇ ਵੱਲੋਂ ਕਿਹਾ ਗਿਆ ਕਿ ਜਲਦ ਹੀ ਮੇਰਾ ਇਸ ਰਿਲੇਟਡ ਵਲੌਗ ਆਵੇਗਾ, ਬਟ ਜੋ ਵੀ ਲੋਕ ਸਾਡੇ ਬਾਰੇ ਗਲਤ ਸੋਚਦੇ ਨੇ ਕਿ ਮੇਰੀ ਸਹੁਰਾ ਪਰਿਵਾਰ ਨਾਲ ਨਹੀਂ ਬਣਦੀ ਜਾਂ ਆਪਣੇ ਹਸਬੈਂਡ ਨਾਲ ਨਹੀਂ ਬਣਦੀ, ਤਾਂ ਉਹ ਬਿਲਕੁਲ ਗਲਤ ਸੋਚਦੇ ਨੇ। ਬਾਕੀ deep sardarni ਹੁਣ ਆਸਟ੍ਰੇਲੀਆ ਨਾ ਜਾਣ ਦਾ ਕਾਰਨ ਜਲਦ ਹੀ ਦੱਸੇਗੀ। ਤੁਸੀਂ ਇਸ ਚੈਨਲ ਦੇ ਨਾਲ ਬਣੇ ਰਹੋ, ਆਪਾਂ ਜਲਦੀ ਤੁਹਾਡੇ ਨਾਲ ਨਵੀਂ ਵੀਡੀਓ ਸਾਂਝੀ ਕਰਦੇ ਹਾਂ।
ਹਾਂ। ਅਤੇ ਮੈਂ ਕਿਉਂ ਨਹੀਂ ਜਾ ਰਹੀ, ਕੀ ਹੋਇਆ ਵਾ, ਕਿਉਂ ਨਹੀਂ, ਕੀ ਮਤਲਬ ਕਿੱਦਾਂ ਕਿੱਦਾਂ, ਉਹ ਮੈਂ ਤੁਹਾਨੂੰ ਇੱਕ ਵਲੋਗ ਬਣਾ ਕੇ ਮੈਂ ਹੁਣ ਸ਼ੇਅਰ ਕਰੂੰਗੀ ਤੁਹਾਡੇ ਸਾਰਿਆਂ ਨਾਲ, ਕਿਉਂਕਿ ਸਾਰਿਆਂ ਦੇ ਬੜੀ ਜ਼ਿਆਦਾ ਯਾਰ ਮੈਨੂੰ ਬਹੁਤ ਕਹਿ ਰਿਹਾ ਵੀ ਤੂੰ ਕਾਹਤੋਂ ਨਹੀਂ ਜਾਂਦੀ, ਕਾਹਤੋਂ ਨਹੀਂ ਜਾਂਦੀ, ਕਾਹਤੋਂ। ਦੱਸੂਗੀ ਫਿਰ ਸਾਰਿਆਂ ਨੂੰ ਵੀ ਕਿਉਂ ਨਹੀਂ ਜਾ ਰਹੀ ਗੀ, ਕੀ ਅਸਲ ਵਿੱਚ ਕੀ ਹੋ ਕੀ ਗਿਆ ਵਾ ਅਸਲ ਦੇ ਵਿੱਚ।